ਅੱਜ ਦੇ ਯੂਟਿਊਬਰਾਂ ਨੇ ਆਪਣੇ ਵਿਊ ਦੀ ਖਾਤਰ ਲੋਕਾਂ ਨੂੰ ਝਮੇਲੇ ਵਿੱਚ ਪਾਇਆ ਹੋਇਆ ਹੈ। ਅਟਲ ਸੱਚਾਈ ਹੈ ਕਿ ਯੂਟਿਊਬਰਾਂ ਨੇ ਪ੍ਰਦੀਪ ਕਲੇਰ ਨੂੰ ਹਾਈਲਾਈਟ ਕਰ ਰੱਖਿਆ। ਹਾਲਾਂਕਿ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਾੜਨ ਅਤੇ ਪੜਵਾਉਣ ਦੇ ਵਿੱਚ ਮੁੱਖ ਦੋਸ਼ੀ ਹੈ। ਹੁਣ ਉਹਦੀ ਇੰਟਰਵਿਊ ਲੈਂਦੇ ਐ, ਉਧਰੋਂ ਕਿਸੇ ਨਾਲ ਅਕਾਲੀ ਦਲ ਦਾ ਬੁਲਾਰੇ ਨੂੰ ਬਹਾ ਲੈਂਦੇ ਆ, ਫਿਰ ਉਹਦੀ ਇੰਟਰਵਿਊ ਲੈਂਦੇ ਆ, ਫਿਰ ਉਹਨਾਂ ਦੋਨਾਂ ਨੂੰ ਬਹਾ ਲੈਂਦੇ ਆ, ਫਿਰ ਤਿੱਖੇ ਸਵਾਲ ਕਰਦੇ ਆ, ਫਿਰ ਸਵਾਦ ਲੈਂਦੇ ਆ, ਲੋਕਾਂ ਤੋਂ ਵਿਊ ਲੈਂਦੇ ਆ, ਵਿਊ ਲੈ ਕੇ ਪੈਸੇ ਕਮਾਉਂਦੇ ਆ। ਗੱਲ ਆਹ ਹੈ, ਅਸੀਂ ਨਵੀਂ ਨੌਜਵਾਨੀ ਨੂੰ ਕਿਹੜੇ ਪਾਸੇ ਲਿਜਾ ਰਹੇ ਹਾਂ, ਸਾਡੇ ਚੈਨਲ ਕੀ ਸੇਧ ਦੇ ਰਹੇ ਹੈ, ਇਹ ਕੋਈ ਧਿਆਨ ਨਹੀਂ। ਸੁਖਬੀਰ ਬਾਦਲ ਤੇ ਪ੍ਰਦੀਪ ਕਲੇਰ ਪਹਿਲਾਂ ਇਕੱਠੇ ਸੀ, ਇੱਕ ਦੂਜੇ ਨੂੰ ਸਾਰੇ ਕਾਸੇ ਦਾ ਪਤਾ ਹੈ। ਬਾਰਾਂ ਸਫਦਰਜੰਗ ਤੇ ਕਿਵੇਂ ਮਿਲੇ, ਕਾਲੀ ਲੋਈ ਕਿੱਥੋਂ ਲਈ, ਸਵਿਫਟ ਕਾਰ ਤੇ ਸੁਖਬੀਰ ਕਿਵੇਂ ਆਇਆ, ਦੋ ਫਰਵਰੀ ਨੂੰ ਦਿੱਲੀ ਕਿਵੇਂ ਗਿਆ, ਇਹ ਕਲੇਰ ਨੂੰ ਸਾਰਾ ਕੁਝ ਪਤਾ ਹੈ, ਅਟਲ ਸੱਚਾਈ ਹੈ, ਪਤਾ ਹੈ। ਸੁਖਬੀਰ ਨੂੰ ਇਹਦੇ ਬਾਰੇ ਵੀ ਪਤਾ ਹੈ, ਕਿਉਂਕਿ ਕਲੇਰ ਤੋਂ ਸਾਰਾ ਕੁਝ ਸੂਚਨਾ ਲੈਂਦਾ ਰਿਹਾ ਵੀ ਬਾਬੇ ਨੂੰ ਕਿਵੇਂ ਵਰਤਣਾ ਹੈ, ਡੇਰਾ ਮੁਖੀ ਨੂੰ ਕਿਵੇਂ ਵਰਤਣਾ ਹੈ। ਸੁਖਬੀਰ ਉਹ ਤੋਂ ਸਾਰਾ ਕੁਝ ਪ੍ਰਾਪਤ ਕਰਦਾ ਰਿਹਾ। ਗੱਲ ਕੀ ਹੈ ਵੀ ਜਦੋਂ ਇਹ ਵਿਵਾਦ ਛਿੜ ਗਿਆ, ਸਿੱਖ ਸੰਗਤ ਨੇ ਸੁਖਬੀਰ ਬਾਦਲ ਨੂੰ ਨਕਾਰਤਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਸੁਖਬੀਰ ਬਾਦਲ ਜ਼ੀਰੋ ਹੋ ਗਿਆ। ਦੂਸਰੇ ਪਾਸੇ ਡੇਰੇ ਨੇ ਪ੍ਰਦੀਪ ਕਲੇਰ ਨੂੰ ਨਕਾਰਤਾ ਤੇ ਡੇਰੇ ਦੇ ਮੁਖੀ ਦੇ ਵੱਲੋਂ ਜਿਹੜਾ ਹੈਗਾ ਪ੍ਰਦੀਪ ਕਲੇਰ ਜ਼ੀਰੋ ਹੋ ਗਿਆ। ਗੱਲ ਹੁਣ ਦੋ ਸੰਸਥਾ ਦੀ ਹੋ ਗਈ, ਦੋ ਟਰਸਟਾਂ ਦੀ ਹੋ ਗਈ, ਦੋ ਕਮੇਟੀਆਂ ਦੀ ਹੋ ਗਈ, ਦੋ ਪਾਰਟੀਆਂ ਦੀ ਹੋ ਗਈ। ਹੁਣ ਜਿਹੜਾ ਸੁਖਬੀਰ ਬਾਦਲ ਹੈ ਤੇ ਪ੍ਰਦੀਪ ਕਲੇਰ ਹੈ, ਇਹ ਇੱਕ ਸੀ। ਹੁਣ ਖਿਚੜੀ ਜਿਹੜੇ ਸਾਡੇ ਪੱਤਰਕਾਰ ਆ ਉਹ ਪਕਾ ਰਹੇ ਆ ਪ੍ਰਦੀਪ ਕਲੇਰ ਦੇ ਮੋਢੇ ਤੇ ਧਰ ਕੇ। ਹੁਣ ਪ੍ਰਦੀਪ ਕਲੇਰ ਕਹਿ ਰਿਹਾ ਵੀ ਮੈਨੂੰ ਨੋਟਿਸ ਨਹੀਂ ਆਇਆ, ਮੈਨੂੰ ਸੰਮਣ ਨਹੀਂ ਆਇਆ, ਮੈਨੂੰ ਪੁਲਿਸ ਦਾ ਇਹ ਨਹੀਂ ਆਇਆ। ਜਦੋਂ ਪੁਲਿਸ ਨੇ ਅਰੈਸਟ ਪਾਤੀ, ਅਰੈਸਟ ਪਾਉਣ ਤੋਂ ਬਾਅਦ ਉਹ ਬੰਦਾ ਕੁਛ ਟਾਈਮ ਜੇਲ੍ਹ 'ਚ ਰਿਹਾ। ਦੋ ਸੌ ਪਚਾਨਵੇਂ ਦੇ ਵਿੱਚ ਜਿਹੜੀ ਇਹ ਬੇਲ ਉਹ ਪੰਜ ਸੱਤ ਦਿਨਾਂ ਵਿੱਚ ਹੋ ਜਾਂਦੀ ਹੁੰਦੀ ਹੈ। ਚਲੋ ਅੱਗੇ ਚਲਾਨ ਪੇਸ਼ ਹੋਊਗਾ, ਚਾਰਜ ਫਰੇਮ ਹੋਊਗਾ, ਟਰਾਇਲ ਹੋਊਗਾ, ਚੀਫ ਕ੍ਰਾਸ ਹੋਊਗਾ, ਤਿੰਨ ਸੌ ਤੇਰਾਂ ਦੀ ਸਟੇਟਮੈਂਟ ਹੋਊਗੀ, ਫਿਰ ਬਹਿਸ ਹੋਊਗੀ, ਫਿਰ ਉਹਦੀ ਜੱਜਮੈਂਟ ਹੈ। ਇਹ ਇਹ ਜਿਹੜਾ ਹੈਗਾ ਪ੍ਰੋਸੀਡਿੰਗ ਕੋਰਟ ਦੀ ਹੈ। ਹੁਣ ਜੇ ਕਹਿੰਦਾ ਵੀ ਫਲਾਨੇ ਲੀਡਰ ਕੋਲੇ ਜਾ ਵੜਿਆ ਜੀ, ਉਹਦੇ ਕੋਲੇ ਜਾ ਵੜਿਆ ਪ੍ਰਦੀਪ ਕਲੇਰ, ਵੀ ਉਹਨੇ ਆਪਦਾ ਇਸ ਤਰ੍ਹਾਂ ਬਚਾਅ ਕਰ ਲਿਆ, ਮੰਨ ਲੈਂਦੇ ਹਾਂ ਕਰ ਲਿਆ। ਜਦੋਂ ਬੰਦਾ ਕੋਈ ਫਸ ਜਾਂਦਾ ਹੈ, ਉਹ ਆਪਣੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਬਚਾਉਣ ਵਾਸਤੇ ਹਰ ਥਾਂ ਭੱਜਦਾ। ਜਿਹੜਾ ਕੋਈ ਗੜਸ ਵਾਲਾ ਹੁੰਦਾ, ਔਰ ਇੱਕ ਥਾਂ ਖੜਾ ਰਹਿੰਦਾ। ਬਸ ਫਰਕ ਇੰਨਾ ਹੀ ਹੁੰਦਾ ਦੋਗਲੇ ਬੰਦੇ ਦਾ ਤੇ ਦੂਸਰੇ ਬੰਦੇ ਦਾ। ਹੁਣ ਜੇ ਕਿਸੇ ਦੇ ਆਪਾਂ ਬੈਕ ਤੇ ਖੜੇ ਆ, ਚਾਹੇ ਉਹ ਚੰਗਾ ਹੈ, ਚਾਹੇ ਉਹ ਮਾੜਾ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ, ਜਾਂ ਤਾਂ ਖੜੋ। ਜੇ ਉਹਨੂੰ ਸਮਾਜ ਨੇ ਨਕਾਰਤਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਵਿੱਚ ਛੱਡ ਕੇ ਉਹਦਾ ਮੈਦਾਨ ਭਾਜੋ, ਫਿਰ ਤਾਂ ਸੈਲਫਿਸ਼ ਹੋ ਗਏ। ਹੁਣ ਪਰਦੀਪ ਕਲੇਰ ਹੈ ਜਿਹੜਾ, ਉਹ ਡੇਰੇ ਤੋਂ ਕਮਾਈ ਕਰਦਾ ਰਿਹਾ, ਬਾਬੇ ਨੂੰ ਮਿਸਗਾਈਡ ਕਰਦਾ ਰਿਹਾ। ਜਿਹੜਾ ਸੁਖਬੀਰ ਬਾਦਲ ਹੈ, ਇਹ ਸੰਗਤ ਨੂੰ ਮਿਸਗਾਈਡ ਕਰਦਾ ਰਿਹਾ ਤੇ ਅਕਾਲੀ ਦਲ ਦੇ ਵਿੱਚੋਂ ਕਮਾਈ ਕਰਦਾ ਰਿਹਾ। ਹੁਣ ਜਿਹੜੀ ਕੋਈ ਕੋਰ ਕਮੇਟੀ ਹੈ ਜਾਂ ਮੈਂਬਰ ਸਾਹਿਬਾਨ ਹੈ ਜਾਂ ਡੈਲੀਗੇਟ ਹੈ ਜਾਂ ਜ਼ਿਲ੍ਹਾ ਪ੍ਰਧਾਨ, ਸੈਕਟਰੀ ਨੇ, ਜਨਰਲ ਸੈਕਟਰੀ ਨੇ, ਪ੍ਰੋਪੋਗੰਡਾ ਸੈਕਟਰੀ, ਉਹ ਸੁਖਬੀਰ ਬਾਦਲ ਦੇ ਨਾਲ ਤਾਂ ਤੁਰੇ ਨਹੀਂ ਫਿਰਦੇ। ਇੱਕ ਪ੍ਰਧਾਨ ਥਾਪਤਾ, ਉਹਦੀ ਪਰਸਨਲ ਲਾਈਫ ਹੈ। ਉਹ ਪੰਜ ਵਜੇ ਤੋਂ ਜਿਹੜਾ ਹੈਗਾ ਚੋਣ ਪ੍ਰਚਾਰ ਖਤਮ ਹੋ ਗਿਆ ਤਾਂ ਉਸ ਤੋਂ ਬਾਅਦ ਉਹਨੇ ਅੱਠ ਵਜੇ ਤੱਕ ਮੀਟਿੰਗਾਂ ਕਰੀਆਂ, ਅੱਠ ਵਜੇ ਤੋਂ ਬਾਅਦ ਸੌਣ ਦਾ ਟਾਈਮ ਹੁੰਦਾ, ਉਹਦੀ ਪਰਸਨਲ ਲਾਈਫ ਆ, ਉਹ ਕਿਤੇ ਮਰਜ਼ੀ ਜਾਵੇ। ਹੁਣ ਚੈੱਕ ਤਾਂ ਆਪਾਂ ਕਿਸੇ ਨੂੰ ਕਰ ਨਹੀਂ ਨਾ ਸਕਦੇ ਜੀ, ਵਿਸ਼ਵਾਸ ਕਰ ਸਕਦੇ ਆਪਾਂ ਇੱਕ ਦੂਜੇ ਤੇ। ਹੁਣ ਸੁਖਬੀਰ ਬਾਦਲ ਤੇ ਪਰਦੀਪ ਕਲੇਰ ਇੱਕੋ ਥਾਲੀ ਦੇ ਚੱਟੇ ਬੱਟੇ ਐ। ਪਰਦੀਪ ਕਲੇਰ ਨੂੰ ਡੇਰਾ ਮੁਖੀ ਨਹੀਂ ਮੂੰਹ ਲਾਉਂਦਾ, ਪਰਦੀਪ ਕਲੇਰ ਨੂੰ ਡੇਰੇ ਦੀ ਸੰਗਤ ਨਹੀਂ ਮੂੰਹ ਲਾਉਂਦੀ। ਦੂਜੇ ਪਾਸੇ ਜਿਹੜਾ ਸੁਖਬੀਰ ਬਾਦਲ ਆ, ਉਹਨੂੰ ਸਿੱਖ ਸੰਗਤ ਨਹੀਂ ਮੂੰਹ ਲਾਉਂਦੀ ਤੇ ਸ਼੍ਰੋਮਣੀ ਅਕਾਲੀ ਦਲ ਨਹੀਂ ਮੂੰਹ ਲਾਉਂਦਾ। ਆਪੂ ਬਣਿਆ ਚੌਧਰੀ ਹੈ, ਮੈਂ ਅਸਤੀਫਾ ਨਹੀਂ ਦਿੰਦਾ, ਮੈਂ ਸੇਵਾ ਮੁਕਤੀ ਨਹੀਂ ਲੈਂਦਾ ਪਾਰਟੀ ਚੋਂ, ਮੈਂ ਕਿਸੇ ਨੂੰ ਹੋਰ ਪ੍ਰਧਾਨ ਨਹੀਂ ਬਣਨ ਦਿੰਦਾ। ਉਹ ਤਾਂ ਫਿਰ ਇੱਕ ਡਿਕਟੇਟਰਸ਼ਿਪ ਹੈ ਨਾ ਜੀ, ਡਿਕਟੇਟਰਸ਼ਿਪ ਹੈ, ਬਣਿਆ ਰਹਿ। ਤੂੰ ਆਪਦੀ ਸੰਸਥਾ ਦਾ ਮੁਖੀ ਹੈ, ਪਾਰਟੀ ਦਾ ਮੁਖੀ ਹੈ, ਲੇਕਿਨ ਜਦੋਂ ਵੋਟ ਹੈ, ਵੋਟ ਬੈਂਕ ਨਿਕਲਦੀ ਹੈ ਤਾਂ ਪਟਾਰੀ ਦੇ ਵਿੱਚੋਂ ਵੋਟ ਹੈ ਜਿਹੜੀ ਜਾਂ ਮਸ਼ੀਨ ਦੇ ਵਿੱਚੋਂ ਵੋਟ ਹੈ ਪੰਜ ਸੌ ਸਤਾਈ ਅਠਾਈ ਨਿਕਲਦੀਆਂ ਐਮਐਲਏ ਦੀਆਂ, ਫਿਰ ਇਹ ਇਹ ਕਿੰਨਾ ਕੁ ਚਿਰ ਜਿਹੜਾ ਹੈਗਾ ਸਿਸਟਮ ਚੱਲੂਗਾ? ਕਿਉਂਕਿ ਆਖਰ ਸੱਚ ਨੇ ਹੋ ਨਿਬੜਨਾ। ਸੋ ਮੈਂ ਯੂਟਿਊਬਰ ਜਾਂ ਨੈਸ਼ਨਲ ਚੈਨਲ ਹੈ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਆਪਦੇ ਵਿਊਆਂ ਦੀ ਖਾਤਰ ਐਵੇਂ ਬਿਨਾਂ ਮਤਲਬ ਤੋਂ ਤੂਲ ਨਾ ਦਿਓ। ਜਣਾ ਖਣਾ ਬਹਾ ਕੇ ਉਹਦੀ ਇੰਟਰਵਿਊ ਲੈਂਦਾ, ਉਸ ਮੁੱਦੇ ਨੂੰ ਹਾਵੀ ਕਰਕੇ ਫਿਰ ਆਪਦੇ ਲੱਖ ਲੱਖ, ਦੋ ਦੋ ਲੱਖ, ਤਿੰਨ ਤਿੰਨ ਲੱਖ ਮਿਲੀਅਨ ਵਿਊ ਤੱਕ ਲੈ ਕੇ ਇੱਕ ਪੈਸੇ ਕਮਾਉਣ ਦਾ ਜਰੀਆ ਨਾ ਬਣਾਓ। ਇਹਦੇ ਵਿੱਚ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਸਿੱਖ ਸਿਧਾਂਤਾਂ ਨੂੰ ਕੀ ਸੇਧ ਮਿਲੂਗੀ, ਕੀ ਸਾਡੇ ਬੱਚੇ ਸਿੱਖਣਗੇ? ਤੁਸੀਂ ਜਿਹੜੀ ਹੈਗੀ ਇੱਕ ਦਾਲ ਤੇ ਰਾਬੜੀ ਪਾ ਕੇ ਇਕੱਠਾ ਮਿਕਸ ਕਰਕੇ ਆਉਣ ਵਾਲੀ ਪਨੀਰੀ ਨੂੰ ਗੁੰਮਰਾਹ ਕਰ ਰਹੇ ਹੋ। ਤੁਸੀਂ ਓਨਾ ਸੁਖਬੀਰ ਬਾਦਲ ਨਹੀਂ ਪਾਪਾਂ ਦਾ ਅਧਿਕਾਰੀ, ਓਨਾ ਪਰਦੀਪ ਕਲੇਰ ਨਹੀਂ ਪਾਪਾਂ ਦਾ ਅਧਿਕਾਰੀ, ਜਿੰਨੇ ਤੁਸੀਂ ਅੱਜ ਪਾਪਾਂ ਦੇ ਅਧਿਕਾਰੀ ਯੂਟਿਊਬਰ ਬਣ ਰਹੇ ਹੋ। ਅਟਲ ਸੱਚਾਈ ਹੈ, ਇਹਦਾ ਤੁਹਾਨੂੰ ਸਮਾਂ ਆਉਣ ਤੇ ਜਵਾਬ ਦੇਣਾ ਪਊਗਾ।
ਸੋ ਬਿਨਾਂ ਮਤਲਬ ਤੋਂ ਮੈਂ ਬੇਨਤੀ ਕਰਦਾ, ਇਸ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੇ ਸਰੋਤੇ ਵੇਖ ਰਹੇ ਹੈ ਜਾਂ ਜਿਹੜੇ ਯੂਟਿਊਬਰਾਂ ਦੇ ਫੈਨਜ਼ ਹੈ ਜਾਂ ਉਹਨਾਂ ਨੂੰ ਚਾਹੁੰਦੇ ਹੈ, ਤਾਂ ਇਹ ਚੀਜ਼ ਨੂੰ ਇਗਨੋਰ ਕਰ ਦਿਓ। ਨਾ ਤਾਂ ਪੱਲੇ ਧੇਲੇ ਕੁਛ ਸੁਖਬੀਰ ਬਾਦਲ ਦੇ ਹੈ, ਨਾ ਪੱਲੇ ਧੇਲੇ ਪਰਦੀਪ ਕਲੇਰ ਦੇ ਹੈ। ਇਸ ਮੁੱਦੇ ਨੂੰ ਹਾਈ ਮੁੱਦਾ ਨਾ ਬਣਾਓ, ਕਿਉਂਕਿ ਪਰਦੀਪ ਕਲੇਰ ਆ ਜਿਹੜਾ ਉਹ ਮੁੱਖ ਦੋਸ਼ੀ ਹੈ। ਉਸ ਚੀਜ਼ ਤੋਂ ਬਚਣ ਦਾ ਮਾਰਾ ਲੋਕਾਂ ਨੂੰ ਹੈਪਨੋਟਾਈਜ਼ਮੈਂਟ ਕਰ ਰਿਹਾ ਤੇ ਸੁਖਬੀਰ ਬਾਦਲ ਨੂੰ ਨਿੰਦ ਰਿਹਾ। ਉਹ ਤਾਂ ਪਹਿਲਾਂ ਹੀ ਪਤਾ ਵੀ ਤੁਸੀਂ ਇਕੱਠੇ ਸੀ। ਪਰਦੀਪ ਕਲੇਰ ਔਰ ਬਾਗੀ ਹੈ ਜਿਹੜੇ ਅਕਾਲੀ ਦਲ ਤੋਂ ਹੋਏ ਹੈ, ਸੁਖਬੀਰ ਬਾਦਲ ਹੋਰ ਐਂਡ ਅਦਰਜ, ਤੁਸੀਂ ਪੰਦਰਾਂ ਸਾਲ ਰਾਜ ਕੀਤਾ ਡੇਰੇ ਦੀਆਂ ਵੋਟਾਂ ਲੈ ਕੇ, ਤਾਂ ਤੁਸੀਂ ਇਕੱਠੇ ਸੀ ਵੀਰ। ਦੋ ਦਿਨ ਬੰਦਾ ਇਕੱਠਾ ਰਹਿੰਦਾ, ਤਿੰਨ ਦਿਨ ਇਕੱਠਾ ਰਹਿੰਦਾ, ਜਾਂ ਉਹ ਗੱਲ ਸੀ ਕਿ ਦੋ ਫਰਵਰੀ ਨੂੰ ਰਾਮ ਰਹੀਮ ਨੂੰ ਸੁਖਬੀਰ ਬਾਦਲ ਮਿਲਿਆ, ਮੰਨ ਲੈਂਦੇ ਕਲੇਰ ਦੀ ਵੱਡੀ ਗੱਲ ਹੈ। ਫਿਰ ਤੂੰ ਤਿੰਨ ਤਰੀਕ ਨੂੰ ਰੌਲਾ ਨਾ ਪਾਇਆ, ਚਾਰ ਨੂੰ ਨਾ ਪਾਇਆ। ਜਦੋਂ ਇਹ ਗ੍ਰੰਥ ਸਾਹਿਬ ਦਾ ਮੁੱਦਾ ਭਖ ਗਿਆ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਕਮਾਲ, ਪੰਜ ਬਾਣੀ, ਪੰਜ ਗੁਰੂ ਸਾਹਿਬਾਂ ਦੀ ਬਾਣੀ ਤੇ ਤੀਹ ਭਗਤਾਂ ਭੱਟਾਂ ਦੀ ਬਾਣੀ ਦਰਜ ਹੈ। ਜਦੋਂ ਉਹਦਾ ਨਿਰਾਦਰ ਕੀਤਾ ਗਿਆ, ਗਲੀਆਂ ਦੇ ਵਿੱਚ ਰੋਲਿਆ ਗਿਆ, ਪਰਦੀਪ ਕਲੇਰ ਨੂੰ ਮੁੱਖ ਦੋਸ਼ੀ ਬਣਾਇਆ ਗਿਆ, ਪਰਚਾ ਦਰਜ ਹੋ ਗਿਆ, ਤਾਂ ਫੇਰ ਜਾ ਕੇ ਢੰਡੋਰਾ ਪਿੱਟਦਾ। ਹੁਣ ਕੁਝ ਜਿਹੜੇ ਸਾਡੇ ਦੋਗਲੇ ਸਿੱਖ ਹੈ ਜਾਂ ਪੱਲੜਾ ਭਾਰੂ ਵਾਲੇ ਹੈ, ਉਹਨਾਂ ਨੂੰ ਇਹ ਆਪਣੇ ਬੰਨੀ ਹੈਪਨੋਟਾਈਜ਼ਮੈਂਟ ਕਰਕੇ ਖਿੱਚਣਾ ਚਾਹੁੰਦਾ। ਉਹੋ ਜਿਹੇ ਸਾਡੇ ਚੈਨਲ ਵਾਲੇ ਹੈ, ਜਣੇ ਖਣੇ ਨੂੰ ਲਾਈਵ ਤੇ ਲੈ ਲੈਂਦੇ ਆ, ਬਹਾ ਲੈਂਦੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਪਾ ਰਹੇ ਆ, ਗੁੰਮਰਾਹ ਕਰ ਰਹੇ ਆ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿਹੜੀ ਸਾਡੀ ਨੌਜਵਾਨ ਪਨੀਰੀ ਹੈ, ਇਹਨਾਂ ਦੀਆਂ ਭਾਈ ਗੱਲਾਂ 'ਚ ਨਾ ਆਇਓ, ਇਹ ਆਪਦੇ ਵਿਊ ਲੈਂਦੇ ਆ ਔਰ ਨਾ ਤਾਂ ਪੱਲੇ ਧੇਲੇ ਪਰਦੀਪ ਕਲੇਰ ਦੇ ਆ, ਨਾ ਸੁਖਬੀਰ ਬਾਦਲ ਦੇ ਆ। ਪਰਦੀਪ ਕਲੇਰ ਵੀ ਦੋਸ਼ੀ ਹੈ ਤੇ ਸੁਖਬੀਰ ਬਾਦਲ ਵੀ ਸਿੱਖ ਧਰਮ ਦਾ ਤੇ ਸਿੱਖ ਕੌਮ ਦਾ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੈ। ਹੁਣ ਕੋਈ ਉੱਤੋਂ ਹਵਾਵਾਂ ਤਾਂ ਵਗਦੀਆਂ ਨਹੀਂ ਹੁੰਦੀਆਂ ਕਿ ਬੰਦੇ ਨੂੰ ਜਾਮ ਕਰ ਦੇਵੇ, ਪਰ ਕੁਦਰਤ ਦਾ ਨਿਯਮ ਇੱਕ ਵੇਵ ਹੈ, ਜਿਹੜੀ ਕਿ ਕੁਦਰਤ ਨੂੰ ਪਿਆਰ ਕਰਨ ਵਾਲੀ, ਸ੍ਰਿਸ਼ਟੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਤੇ ਉਹ ਕੁਦਰਤ ਉਸ ਬੰਦੇ ਤੋਂ ਪਾਸੇ ਕਰਾ ਦਿੰਦੀ ਹੈ। ਉਹਦੇ ਮਨ ਵਿੱਚ ਜਿਹੜਾ ਭਰਿਆ ਜਾਂਦਾ ਵੀ ਇਹ ਬੰਦਾ ਗਲਤ ਹੈ। ਸੁਖਬੀਰ ਬਾਦਲ ਤੋਂ ਲੋਕਾਂ ਨੂੰ ਪਾਸੇ ਕਰਾਤਾ। ਹੁਣ ਜਿੰਨੀ ਤੁਸੀਂ ਜਾਂ ਮੈਂ ਹੈ ਸੁਖਬੀਰ ਬਾਦਲ ਦੀ ਜਾਂ ਪਰਦੀਪ ਕਲੇਰ ਦੀ ਨਿੰਦਿਆ ਕਰਦੇ ਆ, ਤਾਂ ਆਪਾਂ ਇਹਨਾਂ ਦੇ ਪਾਪ ਧੋ ਰਹੇ ਆ, ਆਪਾਂ ਵੀ ਓਡੇ ਭਾਗੀਦਾਰ ਆ। ਇਹ ਬੰਦਿਆਂ ਦੇ ਪਾਪ ਧੋ ਕੇ ਬੰਦੇ ਫੇਰ ਚਮਕ ਕੇ ਮੂਹਰੇ ਆਉਣਗੇ। ਤੇ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਕਿ ਸਿੱਖ ਕੌਮ ਦੇ ਦੁਸ਼ਮਣ ਦੋਵੇਂ, ਪਰਦੀਪ ਕਲੇਰ ਤੇ ਸੁਖਬੀਰ ਬਾਦਲ, ਇਹਨਾਂ ਦੀ ਐਵੇਂ ਖਿਚੜੀ ਨਾ ਘੋਟੋ ਤੇ ਇਹਨਾਂ ਦੀ ਐਵੇਂ ਨਿੰਦਿਆ ਚੁਗਲੀ ਨਾ ਕਰੋ।
ਕਿਉਂਕਿ ਪਾਪੀ ਬੰਦੇ ਦਾ ਨਾਂ ਲਿਆ ਵੀ ਮਾੜਾ ਹੁੰਦਾ। ਸੋ ਨੌਜਵਾਨੋ, ਤੁਸੀਂ ਆਉਣ ਵਾਲੇ ਸਮਾਜ ਦਾ ਚਿਹਰਾ ਹੈ, ਤੁਹਾਡੇ ਚੋਂ ਅਫਸਰ ਬਣਨੇ ਆ, ਤੁਹਾਡੇ ਚੋਂ ਮੰਤਰੀ ਬਣਨੇ ਆ, ਤੁਹਾਡੇ ਚੋਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਦਿੱਗਜ ਲੀਡਰ ਬਣਨੇ ਨਾ। ਪਰ ਇਹਨਾਂ ਜਿਹੜੇ ਆ ਚੈਨਲਾਂ ਵਾਲੇ, ਜਿਹੜੇ ਪ੍ਰਦੀਪ ਕਲੇਰ ਨੂੰ ਬਹਾ ਲਿਆ, ਕਿਤੇ ਸੁਖਬੀਰ ਬਾਦਲ ਦੇ ਬੰਦੇ ਨੂੰ ਬਹਾ ਲਿਆ, ਇਹਨਾਂ ਦੀਆਂ ਗੱਲਾਂ 'ਚ, ਇਹਨਾਂ ਦੀਆਂ ਕਹਾਣੀਆਂ 'ਚ ਕਦੇ ਨਾ ਉਹ ਆਪਣਾ ਟਾਈਮ ਨਾ ਖਰਾਬ ਕਰੋ, ਕਿਉਂਕਿ ਇਹ ਆਪਣੇ ਵਿਊ ਦੇ ਭੁੱਖੇ ਆ, ਵਿਊ ਕਰਕੇ ਝੂਠੀਆਂ ਮੂਠੀਆਂ ਕਹਾਣੀਆਂ ਬਣਾ ਕੇ ਤੁਹਾਨੂੰ ਸੁਣਾ ਰਹੇ ਆ। ਸੋ ਵੀਰੋ, ਸੱਚ ਨੂੰ ਸੱਚ ਕਹੋ। ਤੁਸੀਂ ਇਹ ਗੱਲ ਕਹੋ ਵੀ ਭਾਈ ਅੱਜ ਤੂੰ ਇਹ ਗੱਲਾਂ ਕਰਦਾ, ਪ੍ਰਦੀਪ ਕਲੇਰ, ਅੱਜ ਤੂੰ ਇਹ ਗੱਲਾਂ ਕਰਦਾ, ਉਹਦੇ ਤੁਸੀਂ ਇਕੱਠੇ ਸੀ, ਤੂੰ ਬਾਬੇ ਨੂੰ ਮਿਲਾਉਣ ਵਾਲਾ ਸੀ, ਤੂੰ ਸੁਖਬੀਰ ਬਾਦਲ ਨੂੰ ਟਾਈਮ ਦੇਣ ਵਾਲਾ ਸੀ। ਹੁਣ ਜਦੋਂ ਆਪਾਂ ਕਿਸੇ ਦੇ ਘਰੇ ਆਉਣੇ ਆ ਜਾਂ ਕਿਸੇ ਦੇ ਘਰੇ ਜਾਂਦੇ ਆ ਜਾਂ ਕਿਸੇ ਨੂੰ ਆਪਾਂ ਬੁਲਾਉਣੇ ਆ, ਹੁਣ ਤੂੰ ਬਾਬੇ ਦਾ ਮੀਡੀਏਟਰ ਸੀ, ਤੇਰੇ ਸਾਹਮਣੇ ਸੁਖਬੀਰ ਆਇਆ, ਤੇ ਫਿਰ ਤੂੰ ਹੁਣ ਉੱਥੇ ਜਾ ਕੇ ਉਹਨੂੰ ਚਿੱਕੜ ਨੂੰ ਫੇਰ ਉਛਾਲੀ ਜਾਂਦਾ, ਤੇ ਤੂੰ ਵੀ ਦੁੱਧ ਧੋਤਾ ਨਹੀਂ ਸੀ। ਡੇਰੇ ਦੀਆਂ ਡਾਇਰੈਕਸ਼ਨਾਂ ਤੇ ਤੂੰ ਤੂੰ ਵੀ ਗਲਤ ਕੰਮ ਕੀਤਾ। ਹੁਣ ਤੈਨੂੰ ਡੇਰੇ ਨੇ ਵੀ ਕੱਢਤਾ, ਬਾਬੇ ਨੇ ਵੀ ਕੱਢਤਾ, ਸੁਖਬੀਰ ਬਾਦਲ ਨੂੰ ਸਿੱਖ ਸੰਗਤ ਨੇ ਵੀ ਕੱਢਤਾ ਤੇ ਅਕਾਲੀ ਦਲ ਚੋਂ ਵੀ ਜ਼ੀਰੋ ਹੋ ਗਿਆ। ਸੋ ਇਹੋ ਜਿਹੇ ਬੰਦਿਆਂ ਦੀ ਮੈਲ ਨਾ ਧੋਵੋ। ਨੌਜਵਾਨ ਆ ਜਿਹੜੇ ਸਾਡੇ, ਉਹ ਅੱਗੇ ਆਪਣੇ ਕੰਮ 'ਚ ਟਾਈਮ ਲਾਓ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਚੰਗੇ ਬੰਦਿਆਂ ਨੂੰ ਅੱਗੇ ਲਿਆਇਓ। ਕੋਈ ਵੀ ਹੈ, ਕਿਸੇ ਪਾਰਟੀ ਦਾ ਹੈ, ਜੋ ਬੰਦੇ 'ਚ ਚੰਗੇ ਗੁਣ ਹੈ, ਤੁਹਾਡਾ ਚੰਗਾ ਕੰਮ ਕਰ ਰਿਹਾ, ਤੁਹਾਨੂੰ ਵਿੱਦਿਆ ਵੱਲ ਪ੍ਰੇਰਿਤ ਰਿਹਾ, ਖੇਡਾਂ ਵੱਲ ਪ੍ਰੇਰਿਤ ਰਿਹਾ, ਨਸ਼ਿਆਂ ਤੋਂ ਦੂਰ ਕਰ ਰਿਹਾ, ਨੌਕਰੀਆਂ ਦਵਾ ਰਿਹਾ, ਹੋਰ ਜਿਹੜੇ ਏਜੰਡੇ ਹੈ ਉਹਨਾਂ ਨੂੰ, ਮੁੱਖ ਏਜੰਡੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਅੱਗੇ ਪ੍ਰਫੁੱਲਤ ਕਰ ਰਿਹਾ, ਉਸ ਬੰਦੇ ਦੀ ਮਦਦ ਕਰੋ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।